ਉਹ ਕਹਾਣੀ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਇਹ ਕਹਾਣੀ ਇੱਕ ਬਹੁਤ ਹੀ ਭਲੇ ਮਾਨਸ ਪਰਿਵਾਰ ਦੀ ਹੈ, ਜਿਨ੍ਹਾਂ ਨੇ ਚਲਾਕੀ ਚਤੁਰਾਈ ਕਦੇ ਕਰਨੀ ਸਿੱਖੀ ਹੀ ਨਹੀਂ। ਇਹ ਕਹਾਣੀ ਹੈ ਹਰਭਜਨ ਸਿੰਘ ਦੀ, ਜਿਸ ਦੇ ਪਿਤਾ ਜੀ ਛੋਟੀ ਉਮਰੇ ਹੀ ਦੇਹਾਂਤ ਹੋ ਗਿਆ। ਹਰਭਜਨ ਸਿੰਘ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ ਅਤੇ ਖੇਤੀ ਕਰਦਾ ਸੀ। ਹਰਭਜਨ ਸਿੰਘ ਦੇ ਮਾਤਾ ਤੇ ਬਿਮਾਰ ਰਹਿਣ ਕਰਕੇ ਹਰਭਜਨ ਸਿੰਘ ਦਾ ਵਿਆਹ ਛੋਟੀ ਉਮਰੇ ਅਜੀਤ ਕੌਰ ਨਾਲ ਕਰ ਦਿੱਤਾ, ਜੋ ਕਿ ਹਰਭਜਨ ਸਿੰਘ ਵਾਂਗ ਹੀ ਬਹੁਤ ਮਿਲਵਰਤਨ ਅਤੇ ਸਭ ਦਾ ਸਤਿਕਾਰ ਕਰਨ ਵਾਲੀ ਜਨਾਨੀ ਸੀ। ਹਰਭਜਨ ਸਿੰਘ ਦੀ 10 ਕਿੱਲੇ ਪੈਲੀ ਸੀ ਅਤੇ ਵਾਹੀ ਕਰਦੇ ਹੀ ਉਹਨਾਂ ਨੇ ਆਪਣੀਆਂ ਭੈਣਾਂ ਦਾ ਵਿਆਹ ਕੀਤਾ। ਹਰਭਜਨ ਸਿੰਘ ਦੇ ਘਰ ਇੱਕ ਧੀ ਨੇ ਜਨਮ ਲਿਆ, ਜਿਸ ਦਾ ਨਾਮ ਉਸਨੇ ਰਮਨਦੀਪ ਕੌਰ ਰੱਖਿਆ ਅਤੇ ਰਮਨ ਤੋਂ 8 ਸਾਲ ਬਾਅਦ ਹਰਭਜਨ ਦੇ ਘਰ ਮੁੰਡੇ ਨੇ ਜਨਮ ਲਿਆ। ਇਸ ਦਾ ਨਾਮ ਉਸਨੇ ਏਕਨੂਰ ਰੱਖਿਆ। ਹਰਭਜਨ ਸਿੰਘ ਨੇ ਆਪਣੇ ਬੱਚਿਆਂ ਨੂੰ ਬਹੁਤ ਵਧੀਆ ਸੰਸਕਾਰ ਦਿੱਤੇ ਅਤੇ ਵਧੀਆ ਤੋਂ ਵਧੀਆ ਸਕੂਲ ਪੜ੍ਹਾਇਆ। ਰਮਨ ਵੀ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ। ਉਸਨੇ MSc economics ਕਰਕੇ ਕਾਲਜ ਲੈਕਚਰਰ ਲੱਗ ਗਈ ਅਤੇ ਪਿਆਰ ਦੇ ਚੱਕਰਾਂ ਤੋਂ ਹਮੇਸ਼ਾ ਦੂਰ ਰਹੀ। ਇੱਕ ਦਿਨ ਰਮਨ ਲਈ ਰਿਸ਼ਤੇ ਦੀ ਦੱਸ ਪਈ ਕਿ ਮੁੰਡਾ ਫੂਡ ਇੰਸਪੈਕਟਰ ਹੈ ਅਤੇ 25 ਕਿੱਲੇ ਦਾ ਮਾਲਿਕ ਹੈ। ਰਮਨ ਦੇ ਪਾਪਾ ਨੇ ਮੁੰਡੇ ਬਾਰੇ ਪੁੱਛ ਪੜਤਾਲ ਕੀਤੀ ਤਾਂ ਸਭ ਨੇ ਇਹੀ ਕਿਹਾ, ਮੁੰਡਾ ਬਹੁਤ ਵਧੀਆ ਹੈ, ਬਸ ਸ਼ਰਾਬ ਥੋੜ੍ਹੀ ਬਹੁਤੀ ਪੀਂਦਾ ਹੈ। ਰਮਨ ਦੇ ਪਾਪਾ ਨੇ ਚੰਗਾ ਘਰ ਦੇਖ ਹਾਂ ਕਰ ਦਿੱਤੀ। ਮੁੰਡੇ ਵਾਲਿਆਂ ਨੂੰ ਵੀ ਰਮਨ ਪਸੰਦ ਆ ਗਈ, ਕਿਉਂਕਿ ਉਹਨਾਂ ਨੂੰ ਵੀ ਕੁੜੀ ਨੌਕਰੀ ਕਰਦੀ ਚਾਹੀਦੀ ਸੀ। ਦੇਖ ਦਿਖਾਈ ਵਾਲੇ ਦਿਨ ਰਮਨ ਨੇ ਮੁੰਡੇ ਨੂੰ ਪੁੱਛਿਆ ਕਿ ਮੈਂ ਤੈਨੂੰ ਪਸੰਦ ਆ ਅਤੇ ਤੁਸੀਂ ਆਪਣੀ ਮਰਜ਼ੀ ਨਾਲ ਰਿਸ਼ਤਾ ਕਰ ਰਹੇ ਹੋ, ਤਾਂ ਮੁੰਡੇ ਨੇ ਹਾਂ ਕਰ ਦਿੱਤੀ। ਮੁੰਡੇ ਦਾ ਨਾਮ ਸੰਦੀਪ ਸੀ। ਵਿਚੋਲੇ ਦੇ ਕਹਿਣ ਤੇ ਕਿ ਮੁੰਡੇ ਵਾਲੇ ਰਿੰਗ ਸੈਰੇਮਨੀ ਕਰਨਾ ਚਾਹੁੰਦੇ ਨੇ, ਰਮਨ ਦੇ ਪਾਪਾ ਨੇ ਹਾਂ ਕਰ ਦਿੱਤੀ ਕਿ ਚੰਗੇ ਘਰ-ਬਾਰ ਵਾਰ-ਵਾਰ ਨਹੀਂ ਲੱਭਦੇ, ਸਾਨੂੰ ਜਿਵੇਂ ਉਹ ਕਹਿੰਦੇ ਉਵੇਂ ਹੀ ਕਰਨਾ ਚਾਹੀਦਾ ਹੈ। ਇਸ ਲਈ ਦੋਨਾਂ ਪਰਿਵਾਰਾਂ ਦੀ ਸਹਿਮਤੀ ਤੇ ਰਿੰਗ ਸੈਰੇਮਨੀ ਕੀਤੀ ਗਈ। ਰਮਨ ਅਤੇ ਸੰਦੀਪ ਨੇ ਇੱਕ ਦੂਜੇ ਦੀ ਉਂਗਲ 'ਚ ਰਿੰਗ ਪਾਈ ਅਤੇ ਸਾਰੇ ਰਿਸ਼ਤੇਦਾਰਾਂ ਨੇ ਤਾੜੀਆਂ ਮਾਰ ਖੁਸ਼ੀ ਦਾ ਪ੍ਰਗਟਾਵਾ ਕੀਤਾ। ਰਮਨ ਦੇ ਪਰਿਵਾਰ ਨੇ ਸੰਦੀਪ ਨੂੰ ਸੋਨੇ ਦਾ ਕੜਾ, ਰਿੰਗ ਅਤੇ ਚੇਨ ਪਾਈ ਅਤੇ ਸਾਰੇ ਪਰਿਵਾਰ ਨੂੰ ਕੱਪੜੇ ਦਿੱਤੇ। ਰਮਨ ਦੇ ਪਾਪਾ ਖੁਸ਼ ਸਨ ਕਿ ਸਭ ਕੁਝ ਵਧੀਆ ਢੰਗ ਨਾਲ ਹੋ ਗਿਆ। ਰਿੰਗ ਸੈਰੇਮਨੀ ਤੋਂ ਥੋੜ੍ਹੇ ਦਿਨ ਬਾਅਦ ਹੀ ਕਰਵਾ ਚੌਥ ਦਾ ਵਰਤ ਆਉਂਦਾ ਹੈ ਅਤੇ ਰਮਨ ਦੀ ਸੱਸ ਰਮਨ ਨੂੰ ਕਰਵਾ ਚੌਥ ਦਾ ਵਰਤ ਰੱਖਣ ਨੂੰ ਕਹਿੰਦੀ ਹੈ। ਰਮਨ ਆਪਣੀ ਸੱਸ ਨੂੰ ਖੁਸ਼ ਕਰਨ ਲਈ ਮੰਨ ਜਾਂਦੀ ਹੈ ਕਰਵਾ ਚੌਥ ਦਾ ਵਰਤ ਰੱਖਣ ਲਈ। ਇੱਕ ਦਿਨ ਰਮਨ ਦੀ ਸੱਸ ਦਾ ਫੋਨ ਆਉਂਦਾ ਹੈ, ਅਸੀਂ ਕਰਵਾ ਚੌਥ ਦਾ ਸਮਾਨ ਭੇਜ ਰਹੇ ਹਾਂ ਵਿਚੋਲੇ ਹੱਥ। ਉਸੇ ਸਮੇਂ ਤੱਕ ਵਿਚੋਲਾ ਹਰਭਜਨ ਸਿੰਘ ਦੇ ਘਰ ਪਹੁੰਚ ਜਾਂਦਾ ਹੈ, ਕਿਉਂਕਿ ਰਮਨ ਦੇ ਪਿੰਡ ਤੋਂ ਸਹੁਰਿਆਂ ਦਾ ਪਿੰਡ 10 ਕੁ ਕਿਲੋਮੀਟਰ ਤੇ ਸੀ। ਹਰਭਜਨ ਸਿੰਘ ਵਿਚੋਲੇ ਨੂੰ ਚਾਹ ਪਾਣੀ ਪੁੱਛਦਾ ਹੈ, ਪਰ ਵਿਚੋਲਾ ਸਮਾਨ ਦੇ ਕੇ ਇਹ ਕਹਿ ਜਾਂਦਾ ਹੈ ਕਿ ਮੈਨੂੰ ਜ਼ਰੂਰੀ ਕੰਮ ਹੈ। ਰਮਨ ਜਦੋਂ ਵਰਤ ਦਾ ਸਮਾਨ ਖੋਲ੍ਹ ਕੇ ਦੇਖਦੀ ਹੈ ਤਾਂ ਹੈਰਾਨ ਰਹਿ ਜਾਂਦੀ ਹੈ ਕਿ ਜੋ ਸੂਟ ਉਹਨਾਂ ਨੇ ਰਿੰਗ ਸੈਰੇਮਨੀ ਵਾਲੇ ਦਿਨ ਰਮਨ ਦੀ ਸੱਸ ਨੂੰ ਦਿੱਤੇ ਸੀ, ਉਹੀ ਸੂਟ ਰਮਨ ਦੀ ਸੱਸ ਨੇ ਰਮਨ ਨੂੰ ਭੇਜ ਦਿੱਤੇ ਸੀ ਵਰਤ ਤੇ। ਪਰ ਰਮਨ ਦੇ ਪਰਿਵਾਰ ਵਾਲੇ ਚੁੱਪ ਰਹੇ, ਉਹਨਾਂ ਨੇ ਕੁਝ ਨਹੀਂ ਕਿਹਾ। ਰਮਨ ਨੇ ਵਰਤ ਰੱਖਿਆ ਅਤੇ ਸੰਦੀਪ ਨੇ WhatsApp ਰਾਹੀਂ ਵਰਤ ਖੁਲਵਾ ਦਿੱਤਾ। ਸੰਦੀਪ ਅਤੇ ਰਮਨ ਫੋਨ ਤੇ ਬਹੁਤ ਘੱਟ ਗੱਲ ਕਰਦੇ ਸੀ, ਜਿਸ ਦਾ ਕਾਰਨ ਸੀ ਦੋਨੋਂ ਨੌਕਰੀ ਕਰਦੇ ਸੀ ਅਤੇ ਉਹਨਾਂ ਦੀ ਗੱਲ ਜ਼ਿਆਦਾ ਚੈਟ ਰਾਹੀਂ ਹੁੰਦੀ ਸੀ। ਇੱਕ ਦਿਨ ਸੰਦੀਪ ਨੇ ਰਮਨ ਨੂੰ ਦੱਸਿਆ ਕਿ ਮੇਰੀ ਕਿਸੇ ਕੁੜੀ ਨਾਲ ਪਹਿਲਾਂ ਗੱਲ ਸੀ, ਪਰ ਹੁਣ ਨਹੀਂ ਹੈ। ਰਮਨ ਨੇ ਵੀ ਇਸ ਗੱਲ ਨੂੰ ਇੰਨਾ ਵਧਾਇਆ ਨਹੀਂ ਕਿ ਹਰ ਇੱਕ ਦਾ ਪਾਸਟ ਹੁੰਦਾ ਹੈ। ਇੱਕ ਦਿਨ ਰਮਨ ਦੀ ਸੱਸ ਦਾ ਰਮਨ ਨੂੰ ਫੋਨ ਆਇਆ ਤੇ ਤੂੰ ਫਰਨੀਚਰ ਲੈ ਕੇ ਆਈਂ, ਸਾਨੂੰ ਪੈਸੇ ਦੇ ਦਿਓ, ਅਸੀਂ ਆਪੇ ਲੈ ਲਵਾਂਗੇ।
ਰਮਨ ਨੇ ਹਾਂਜੀ ਕਹਿ ਫੋਨ ਕੱਟ ਦਿੱਤਾ। ਰਮਨ ਨੇ ਜਦੋਂ ਗੱਲ ਆਪਣੇ ਪਾਪਾ ਨੂੰ ਦੱਸੀ ਤਾਂ ਉਹ ਵੀ ਇਸ ਗੱਲ ਲਈ ਮੰਨ ਗਏ। ਇੱਕ ਦਿਨ ਵਿਚੋਲਾ ਵਿਆਹ ਦਾ ਤਰੀਕ ਲੈਣ ਰਮਨ ਦੇ ਘਰ ਆਇਆ ਕਿ ਮੁੰਡੇ ਵਾਲੇ ਵਿਆਹ ਮੰਗਦੇ ਨੇ। ਰਮਨ ਦੇ ਪਾਪਾ ਨੇ ਕਿਹਾ ਕਿ ਅਸੀਂ ਗੁਰੂ ਘਰੋਂ ਵਿਆਹ ਦੀ ਤਰੀਕ ਕਢਵਾ ਕੇ ਦੱਸਾਂਗੇ। ਰਮਨ ਦੇ ਪਾਪਾ ਅਤੇ ਮੰਮੀ ਗੁਰਦੁਆਰਾ ਸਾਹਿਬ ਬਾਬਾ ਜੀ ਤੋਂ ਵਿਆਹ ਦੀ ਤਰੀਕ ਕਢਾਉਣ ਗਏ ਅਤੇ ਬਾਬਾ ਜੀ ਨੇ ਉਹਨਾਂ ਨੂੰ 7 ਜਨਵਰੀ ਤਰੀਕ ਦੱਸ ਦਿੱਤੀ। ਰਮਨ ਦੇ ਪਾਪਾ ਨੇ ਬਾਬਾ ਜੀ ਨੂੰ 100 ਰੁਪਏ ਦਿੱਤੇ ਅਤੇ ਘਰ ਵਾਪਸ ਆ ਗਏ। ਘਰ ਆ ਕੇ ਰਮਨ ਦੇ ਪਾਪਾ ਨੇ ਵਿਚੋਲੇ ਨੂੰ ਫੋਨ ਕੀਤਾ ਕਿ ਅੱਜ ਤੋਂ 2 ਮਹੀਨੇ ਬਾਅਦ ਯਾਨੀ ਕਿ 7 ਜਨਵਰੀ ਦੀ ਤਰੀਕ ਬਾਬਾ ਜੀ ਨੇ ਕੱਢੀ ਹੈ ਅਤੇ ਤੁਸੀਂ ਮੁੰਡੇ ਵਾਲਿਆਂ ਨੂੰ ਦੱਸ ਦਿਓ। ਇੰਨਾ ਕਹਿ ਕੇ ਰਮਨ ਦੇ ਪਾਪਾ ਨੇ ਫੋਨ ਕੱਟ ਦਿੱਤਾ। ਹੁਣ ਰਮਨ ਵੀ ਕਾਲਜ ਤੋਂ ਛੁੱਟੀਆਂ ਲੈ ਕੇ ਆਪਣੇ ਵਿਆਹ ਦੀਆਂ ਤਿਆਰੀਆਂ ਵਿੱਚ ਰੁੱਝ ਗਈ। ਇੱਕ ਦਿਨ ਸੰਦੀਪ ਦਾ ਰਮਨ ਨੂੰ ਫੋਨ ਆਇਆ ਕਿ ਅਸੀਂ ਪ੍ਰੀ ਵੈਡਿੰਗ ਕਰਨੀ ਆ ਅਤੇ ਰਮਨ ਨੇ ਵੀ ਹਾਂ ਕਰ ਦਿੱਤੀ। ਪਰ ਜਦੋਂ ਰਮਨ ਦੀ ਸੱਸ ਨੂੰ ਪਤਾ ਲੱਗਾ ਤਾਂ ਉਸਨੇ ਫੋਨ ਕਰਕੇ ਰਮਨ ਨੂੰ ਕਿਹਾ ਕਿ ਤੂੰ ਸੰਦੀਪ ਨੂੰ ਫੋਨ ਕਰਕੇ ਕਹਿ ਅਸੀਂ ਨਹੀਂ ਫਜ਼ੂਲ ਖਰਚੇ ਕਰਨੇ, ਤੁਸੀਂ ਰਹਿਣ ਦਿਓ। ਰਮਨ ਨੇ ਸੱਸ ਦੀ ਗੱਲ ਮੰਨ ਉਵੇਂ ਹੀ ਕੀਤਾ ਅਤੇ ਸੰਦੀਪ ਨੂੰ ਕਿਹਾ ਪ੍ਰੀ ਵੈਡਿੰਗ ਰਹਿਣ ਦਿਓ, ਪਰ ਸੰਦੀਪ ਨੇ ਧੱਕੇ ਨਾਲ ਵੀਡੀਓ ਨਾ ਬਣਾ ਕੇ ਫੋਟੋ ਵੀ ਖਿਚਾ ਲਈਆਂ, ਜਿਸ ਦਾ ਰਮਨ ਦੀ ਸੱਸ ਨੂੰ ਬਹੁਤ ਗੁੱਸਾ ਲੱਗਾ। ਜਨਵਰੀ ਸੰਦੀਪ ਅਤੇ ਰਮਨ ਨੂੰ ਸ਼ਗਨ ਲੱਗਣਾ ਸੀ। ਰਮਨ ਦੇ ਪਾਪਾ, ਭਰਾ ਅਤੇ ਹੋਰ ਰਿਸ਼ਤੇਦਾਰ ਸੰਦੀਪ ਨੂੰ ਸ਼ਗਨ ਲਾਉਣ ਗਏ। ਰਮਨ ਦੇ ਪਾਪਾ ਨੇ ਸੰਦੀਪ ਨੂੰ ਸ਼ਗਨ ਤੇ ਕੜਾ ਅਤੇ ਸੋਨੇ ਦੀ ਚੇਨ ਪਾਈ 18 ਲੱਖ ਰੁਪਏ ਸੰਦੀਪ ਦੀ ਝੋਲੀ ਪਾਇਆ, ਕਿਉਂਕਿ ਮਾਲਵੇ ਵਿੱਚ ਮੁੰਡੇ ਦਾ ਮੁੱਲ ਪੈਂਦਾ ਹੈ। ਮੁੰਡੇ ਨੂੰ ਜ਼ਮੀਨ ਦੇ ਹਿਸਾਬ ਨਾਲ ਪੈਸੇ ਦਿੰਦੇ ਜਾਂ ਕਹਿ ਲਓ ਮੁੰਡੇ ਦਾ ਮੁੱਲ ਪੈਣਾ। ਮੁੰਡੇ ਨੂੰ ਸ਼ਗਨ ਲਾਉਣਾ ਕੇ ਖਾਣਾ ਖਾ ਕੇ ਸਾਰੇ ਘਰ ਆ ਗਏ। ਪਰ ਰਮਨ ਦੀ ਸੱਸ ਨੇ ਕਿਹਾ ਕਿ ਅਸੀਂ ਘਰ ਸ਼ਗਨ ਲਾਉਣ ਨਹੀਂ ਜਾਣਾ, ਵਿਆਹ ਵਾਲੇ ਦਿਨ ਹੀ ਰਮਨ ਨੂੰ ਸ਼ਗਨ ਲਾ ਦੇਵਾਂਗੇ। ਅਗਲਾ ਦਿਨ ਖਾਲੀ ਰੱਖਿਆ ਸੀ।
ਅਤੇ ਉਸ ਤੋਂ ਅਗਲੇ ਦਿਨ ਰਮਨ ਅਤੇ ਸੰਦੀਪ ਦਾ ਵਿਆਹ ਸੀ। ਬਰਾਤ 10 ਵਜੇ ਪੈਲਸ ਵਿੱਚ ਪਹੁੰਚ ਗਈ, ਪਰ ਦੋਨੋਂ ਪਰਿਵਾਰ ਨੇ ਗੁਰਦੁਆਰਾ ਸਾਹਿਬ ਜਾ ਕੇ ਫੇਰੇ ਕਰਨਾ ਠੀਕ ਸਮਝਿਆ। ਫਿਰ ਦੋਨੋਂ ਪਰਿਵਾਰ ਆਪਣੇ ਕੁਝ ਰਿਸ਼ਤੇਦਾਰਾਂ ਨਾਲ ਗੁਰਦੁਆਰਾ ਸਾਹਿਬ ਲਈ ਰਵਾਨਾ ਹੋ ਗਏ ਅਤੇ ਬਾਕੀ ਦੀ ਬਰਾਤ ਪੈਲਸ ਵਿੱਚ ਹੀ ਰੁਕ ਗਈ। ਰਮਨ ਅਤੇ ਸੰਦੀਪ ਨੂੰ ਗੁਰੂ ਗ੍ਰੰਥ ਸਾਹਿਬ ਅੱਗੇ ਬਿਠਾਇਆ ਗਿਆ। ਫਿਰ ਗ੍ਰੰਥੀ ਸਿੰਘ ਨੇ ਵਿਆਹ ਵਾਲੇ ਜੋੜੇ ਅਤੇ ਉਹਨਾਂ ਨੂੰ ਖੜ੍ਹੇ ਹੋਣ ਲਈ ਕਿਹਾ। ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਕੀਤੀ। ਫਿਰ ਹਰਭਜਨ ਸਿੰਘ ਨੇ ਸੰਦੀਪ ਦਾ ਪੱਲਾ ਰਮਨ ਦੇ ਹੱਥ ਵਿੱਚ ਫੜਾਇਆ ਅਤੇ ਸੰਦੀਪ ਅਤੇ ਰਮਨ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਲਾਵਾਂ ਲਈਆਂ। ਦੋਨੇ ਪਰਿਵਾਰਾਂ ਨੇ ਇੱਕ ਦੂਜੇ ਨੂੰ ਵਧਾਈ ਦਿੱਤੀ, ਵਾਪਸ ਪੈਲਸ ਵਿੱਚ ਆ ਗਏ। ਪੈਲਸ ਵਿੱਚ ਆ ਕੇ ਸਾਰਿਆਂ ਨੇ ਚਾਹ ਪਕੌੜੇ ਖਾਧੇ ਅਤੇ ਫੋਟੋਗ੍ਰਾਫਰ ਨੇ ਰਮਨ ਤੇ ਸੰਦੀਪ ਦੇ ਪੋਜ਼ ਬਣਾ ਕੁਝ ਫੋਟੋਆਂ ਖਿੱਚੀਆਂ। ਫਿਰ ਸੰਦੀਪ ਅਤੇ ਰਮਨ ਨੂੰ ਸਟੇਜ ਤੇ ਬਿਠਾ ਦਿੱਤਾ। ਸਾਰੇ ਰਿਸ਼ਤੇਦਾਰਾਂ ਸ਼ਗਨ ਪਾਉਣ ਲੱਗ ਪਏ। ਕੁਝ ਕੁ ਰਿਸ਼ਤੇਦਾਰ ਅਤੇ ਸੰਦੀਪ ਦੇ ਦੋਸਤ ਡੀਜੇ ਤੇ ਨੱਚ ਰਹੇ ਸੀ। ਸਾਰਿਆਂ ਨੇ ਵਿਆਹ ਵਿੱਚ ਬਹੁਤ ਮਸਤੀ ਕੀਤੀ। ਸ਼ਾਮ 4 ਵਜੇ ਰਮਨ ਦੀ ਡੋਲੀ ਤੁਰ ਗਈ, ਕਿਉਂਕਿ ਰਮਨ ਦਾ ਸਹੁਰਿਆਂ ਦਾ ਘਰ ਕੁਝ ਕੁ ਦੂਰੀ ਤੇ ਸੀ, ਇਸ ਲਈ ਬਰਾਤ ਜਲਦੀ ਹੀ ਘਰ ਪਹੁੰਚ ਗਈ। ਸੰਦੀਪ ਦੇ ਮੰਮੀ ਨੇ ਪਾਣੀ ਵਾਰ ਕੇ ਸੰਦੀਪ ਅਤੇ ਰਮਨ ਨੂੰ ਘਰ ਦੇ ਅੰਦਰ ਲਿਆ ਇੱਕ ਕਮਰੇ ਵਿੱਚ ਬਿਠਾ ਦਿੱਤਾ ਅਤੇ ਨਵੀਂ ਵਿਆਹੀ ਨੂੰਹ ਦੇ ਮੂੰਹ ਨੂੰ ਮਠਿਆਈ ਖਵਾ ਸ਼ਗਨ ਕੀਤੇ। ਰਮਨ ਅਤੇ ਸੰਦੀਪ ਅਲੱਗ-ਅਲੱਗ ਕਮਰੇ ਵਿੱਚ ਸੌਣ ਦੀ ਹਦਾਇਤ ਦਿੱਤੀ ਗਈ ਸੀ। ਫਿਰ ਰਾਤ ਦੀ ਰੋਟੀ ਖਾ ਸਭ ਸੌਂ ਗਏ, ਕਿਉਂਕਿ ਸਭ ਥੱਕੇ ਹੋਏ ਸੀ। ਅਗਲੇ ਦਿਨ ਸਵੇਰੇ ਉੱਠ ਰਮਨ ਨਹਾ ਕੇ ਤਿਆਰ ਹੋ ਗਈ ਅਤੇ ਸੰਦੀਪ ਅਤੇ ਰਮਨ ਨੂੰ ਸੁੱਚੇ ਮੂੰਹ ਗੁਰਦੁਆਰਾ ਸਾਹਿਬ ਮੱਥਾ ਟਿਕਾ ਕੇ ਲਿਆਂਦਾ। ਘਰ ਆ ਕੇ ਗਾਨਾ ਖੇਡਣ ਦੀ ਰਸਮ ਕੀਤੀ ਗਈ, ਜਿਸ ਵਿੱਚ ਸੰਦੀਪ ਜਿੱਤ ਗਿਆ। ਫਿਰ ਸਭ ਨੇ ਬੈਠ ਕੇ ਖਾਣਾ ਖਾਧਾ, ਇੱਕ ਦੂਜੇ ਨਾਲ ਹਾਸਾ ਮਜ਼ਾਕ ਕਰਨ ਲੱਗੇ। ਜਦੋਂ ਰਮਨ ਨੂੰ ਉਸਦੇ ਰੂਮ 'ਚ ਬਿਠਾਇਆ ਗਿਆ ਤਾਂ ਰਮਨ ਕਮਰੇ ਵਿਚਲੇ ਬੈੱਡ ਨੂੰ ਦੇਖ ਕੇ ਹੈਰਾਨ ਰਹਿ ਗਈ। ਕਮਰੇ 'ਚ ਜੋ ਬੈੱਡ ਸੀ, ਉਹ ਉਸਦੀ ਸੱਸ ਦੇ ਸਮੇਂ ਦਾ ਸੀ। ਉਹ ਹੈਰਾਨ ਇਸ ਗੱਲ ਨਾਲ ਜ਼ਿਆਦਾ ਹੋਈ ਕਿ ਉਸਦੇ ਸੱਸ ਨੇ ਫਰਨੀਚਰ ਦੇ ਪੈਸੇ ਲਏ, ਪਰ ਫਰਨੀਚਰ ਤਾਂ ਸਾਰਾ ਪੁਰਾਣਾ ਹੀ ਉਹਨਾਂ ਦੇ ਕਮਰੇ ਵਿੱਚ ਸੀ। ਪਰ ਉਹ ਚੁੱਪ ਰਹੀ। ਉਸਨੇ ਇਸ ਬਾਰੇ ਕਿਸੇ ਨਾਲ ਗੱਲ ਨਹੀਂ ਕੀਤੀ, ਕਿਉਂਕਿ ਉਹ ਨਹੀਂ ਚਾਹੁੰਦੀ ਸੀ ਕੋਈ ਤਮਾਸ਼ਾ ਹੋਵੇ। ਏਦਾਂ ਹੀ ਸਾਰਾ ਦਿਨ ਗੱਲਾਂ ਬਾਤਾਂ ਵਿੱਚ ਨਿਕਲ ਗਿਆ। ਰਾਤ ਨੂੰ ਸਭ ਨੇ ਰਲ ਕੇ ਖਾਣਾ ਖਾਧਾ ਤੇ ਰਮਨ ਵੀ ਆਪਣੇ ਰੂਮ ਵਿੱਚ ਆ ਕੇ ਸੰਦੀਪ ਦਾ ਇੰਤਜ਼ਾਰ ਕਰਨ ਲੱਗੀ।
ਕੁਝ ਸਮੇਂ ਬਾਅਦ ਸੰਦੀਪ ਦੀ ਸੱਸ ਤੇ ਸੰਦੀਪ ਕਮਰੇ ਵਿੱਚ ਆਏ ਤੇ ਰਮਨ ਦੇ ਸਾਹਮਣੇ ਰਮਨ ਦੀ ਸੱਸ ਨੇ ਸੰਦੀਪ ਨੂੰ ਇੱਕ ਰਿੰਗ ਦਿੰਦੇ ਹੋਏ ਕਿਹਾ, ਇਹ ਰਮਨ ਨੂੰ ਪਾ ਦੇਵੀਂ। ਰਿੰਗ ਬਹੁਤ ਹੀ ਪੁਰਾਣੀ ਸੀ, ਜਿਸ ਨੂੰ ਦੇਖ ਕੇ ਰਮਨ ਨੂੰ ਬਹੁਤ ਗੁੱਸਾ ਆਇਆ। ਪਹਿਲੀ ਰਾਤ ਦੋਨਾਂ ਦਾ ਮਿਲਣਾ ਹੋਇਆ ਜ਼ਰੂਰ, ਪਰ ਸੰਦੀਪ ਵਿੱਚ ਉਸ ਰਾਤ ਨੂੰ ਲੈ ਕੇ ਕੁਝ ਜ਼ਿਆਦਾ ਹੀ ਦਿਲਚਸਪੀ ਨਹੀਂ ਸੀ। ਰਮਨ ਦੇ ਮਨ ਵਿੱਚ ਆਪਣੇ ਵਿਆਹ ਨੂੰ ਲੈ ਕੇ ਬਹੁਤ ਸੁਪਨੇ ਸੀ ਕਿ ਅਸੀਂ ਘੁੰਮਣ ਜਾਵਾਂਗੇ, ਪਿਕਚਰ ਲਾਵਾਂਗੇ, ਮੂਵੀ ਦੇਖਣ ਆਦਿ ਜਾਵਾਂਗੇ। ਪਰ ਇਸ ਦੇ ਉਲਟ ਲਈ ਸੰਦੀਪ ਇਹਨਾਂ ਗੱਲਾਂ ਤੋਂ ਕਈ ਮਹੀਨੇ ਨਹੀਂ ਸੀ ਰੱਖੀਆਂ। ਉਸਨੇ ਆਪਣੀ ਨੌਕਰੀ ਤੇ ਜਾਣਾ ਸ਼ੁਰੂ ਕਰ ਦਿੱਤਾ ਅਤੇ ਸ਼ਾਮ ਨੂੰ ਜਦ ਘਰ ਆਉਂਦਾ, ਸ਼ਰਾਬ ਨਾਲ ਪੂਰਾ ਟੱਲੀ ਹੁੰਦਾ। ਰਮਨ ਨੂੰ ਦੇਖ ਕੇ ਬਹੁਤ ਦੁੱਖ ਹੁੰਦਾ। ਉਹ ਕਿਸੇ ਨੂੰ ਕੁਝ ਨਾ ਕਹਿੰਦੀ। ਰਮਨ ਦਾ ਵਾਹਿਗੁਰੂ ਤੇ ਬਹੁਤ ਯਕੀਨ ਸੀ। ਉਹ ਸਵੇਰੇ ਉੱਠ ਕੇ ਨਹਾ ਕੇ ਪਾਠ ਕਰਦੀ, ਫਿਰ ਘਰ ਦਾ ਸਾਰਾ ਕੰਮ ਕਰਕੇ ਕਾਲਜ ਚਲੀ ਜਾਂਦੀ ਅਤੇ ਸ਼ਾਮ ਨੂੰ ਵੀ ਆ ਕੇ ਘਰ ਦਾ ਸਾਰਾ ਕੰਮ ਕਰਦੀ, ਫਿਰ ਨਹਾ ਧੋ ਕੇ ਗੁਰੂ ਘਰ ਮੱਥਾ ਟੇਕਣ ਚਲੀ ਜਾਂਦੀ। ਜੇ ਕਿਤੇ ਸੱਸ ਨੂੰ ਨਾਲ ਚੱਲਣ ਲਈ ਕਹਿੰਦੀ ਤਾਂ ਉਹ ਮਨ੍ਹਾ ਕਰ ਦਿੰਦੀ। ਹੌਲੀ-ਹੌਲੀ ਸੰਦੀਪ ਦੇ ਵਿੱਚ ਬਹੁਤ ਫਰਕ ਹੋਣ ਲੱਗਾ। ਸੰਦੀਪ ਦੀ ਲੁਧਿਆਣਾ ਮੀਟਿੰਗ ਲਈ ਆਇਆ। ਰਮਨ ਨੇ ਸੰਦੀਪ ਨੂੰ ਫੋਨ ਕਰ ਪੁੱਛਿਆ ਕਿ ਤੁਸੀਂ ਠੀਕ-ਠਾਕ ਪਹੁੰਚ ਗਏ? ਉਹ ਤਾਂ ਸੰਦੀਪ ਨੇ ਅੱਗੋਂ ਜਵਾਬ ਦਿੱਤਾ ਕਿ ਮੈਨੂੰ ਵਾਰ-ਵਾਰ ਫੋਨ ਨਾ ਕਰੋ, ਮੀਟਿੰਗ 'ਚ ਡਿਸਟਰਬੈਂਸ ਆਉਂਦੀ ਹੈ। ਰਮਨ ਨੇ ਗੱਲ ਨੂੰ ਸਮਝ ਕੇ ਫਿਰ ਦੁਬਾਰਾ ਕਾਲ ਨਹੀਂ ਕੀਤੀ। ਪਰ ਇਸ ਦੇ ਉਲਟ ਸੰਦੀਪ ਨੇ ਆਪਣੀ ਮਾਂ ਨੂੰ ਕਿਹਾ, ਰਮਨ ਨੇ ਮੈਨੂੰ ਫੋਨ ਕਰ ਇੱਕ ਵਾਰ ਨਹੀਂ ਪੁੱਛਿਆ। ਰਮਨ ਨੂੰ ਉਸਦੀ ਸੱਸ ਗਲਤ ਬੋਲਣ ਲੱਗ ਗਈ। ਹੌਲੀ-ਹੌਲੀ ਸੰਦੀਪ ਆਪਣੀ ਮਾਂ ਭੈਣ ਨਾਲ ਮਿਲ ਕੇ ਗੱਲ-ਗੱਲ ਤੇ ਰਮਨ ਨੂੰ ਤਾਨੇ ਮਾਰਨ ਲੱਗਾ। ਉਸਨੇ ਰਮਨ ਦੀ ਰੋਟੀ ਖਾਣੀ ਵੀ ਔਖੀ ਕਰ ਦਿੱਤੀ। ਹੱਦ ਤਾਂ ਉਸ ਸਮੇਂ ਹੋ ਗਈ ਜਦੋਂ ਉਸਨੇ ਰਮਨ ਨੂੰ ਵਿਆਹ ਤੋਂ ਇੱਕ ਮਹੀਨੇ ਬਾਅਦ ਬਿਲਕੁਲ ਬੁਲਾਉਣਾ ਬੰਦ ਕਰ ਦਿੱਤਾ। ਰਮਨ ਨੇ ਬਹੁਤ ਵਾਰ ਸੰਦੀਪ ਤੋਂ ਪੁੱਛਣ ਦੀ ਕੋਸ਼ਿਸ਼ ਕਰਦੀ ਕਿ ਕੀ ਗੱਲ ਹੈ, ਤੁਸੀਂ ਏਦਾਂ ਕਿਉਂ ਕਰ ਰਹੇ ਹੋ? ਪਰ ਸੰਦੀਪ ਕੁਝ ਨਾ ਦੱਸਦਾ, ਜਿਸ ਦਾ ਰਮਨ ਦੇ ਦਿਮਾਗ ਤੇ ਅਸਰ ਪੈਣ ਲੱਗਾ। ਜੇ ਕਿਤੇ ਰਮਨ ਤੇ ਸੰਦੀਪ ਨੂੰ ਫੋਟੋ ਕਰਾਉਣ ਲਈ ਕਹਿਣਾ ਤੇ ਸੰਦੀਪ ਨੇ ਮਨ੍ਹਾ ਕਰ ਦੇਣਾ। ਜੇ ਕਿਤੇ ਜਾਣ ਨੂੰ ਕਹਿਣਾ, ਸੰਦੀਪ ਨੇ ਕੋਈ ਨਾ ਕੋਈ ਬਹਾਨਾ ਬਣਾ ਦੇਣਾ। ਜੇ ਰਮਨ ਨੇ ਆਪਣੇ ਪੇਕੇ ਘਰ ਜਾਣਾ ਤੇ ਰਮਨ ਨੇ ਸੰਦੀਪ ਨੂੰ ਕਹਿਣਾ, ਮੈਨੂੰ ਲੈ ਜਾਓ ਤੇ ਸੰਦੀਪ ਨੇ ਮਨ੍ਹਾ ਕਰ ਦੇਣਾ।
ਜੇਕਰ ਰਮਨ ਦੇ ਮਨ ਆਪਣੀ ਸੱਸ ਨਾਲ ਗੱਲ ਕਰਨੀ ਤਾਂ ਸੱਸ ਨੇ ਕਹਿਣਾ, ਤੂੰ ਕੌਣ ਹੁੰਨੀ ਆ ਮੇਰੇ ਪੁੱਤ ਨੂੰ ਕੁਝ ਕਹਿਣ ਵਾਲੀ, ਜਿਸ ਦਾ ਰਮਨ ਨੂੰ ਬਹੁਤ ਦੁੱਖ ਹੁੰਦਾ। ਰਮਨ ਅਤੇ ਸੰਦੀਪ ਵਿੱਚ ਜੋ ਵੀ ਗੱਲਾਂ ਹੁੰਦੀ, ਸੰਦੀਪ ਆਪਣੀ ਭੈਣ ਅਤੇ ਮਾਂ ਨੂੰ ਦੱਸ ਦਿੰਦਾ। ਰਮਨ ਨੂੰ ਜਦੋਂ ਉਸਦੀ ਸੱਸ ਮਿਹਣੇ ਦਿੰਦੀ, ਰਮਨ ਨੂੰ ਫੇਰ ਪਤਾ ਲੱਗਦਾ ਕਿ ਸੰਦੀਪ ਉਸਦੀਆਂ ਸਾਰੀਆਂ ਗੱਲਾਂ ਆਪਣੀ ਮਾਂ ਨੂੰ ਦੱਸਦਾ ਹੈ। ਅੱਕ ਹਾਰ ਇੱਕ ਰਮਨ ਆਪਣੇ ਪੇਕੇ ਘਰ ਚਲੀ ਗਈ, ਪਰ ਇਸ ਦਾ ਸੰਦੀਪ ਤੇ ਉਸਦੇ ਪਰਿਵਾਰ ਤੇ ਕੋਈ ਅਸਰ ਨਹੀਂ ਹੋਇਆ। ਇਸ ਦੇ ਉਲਟ ਸੰਦੀਪ ਆਪਣੇ ਦੋਸਤਾਂ ਨਾਲ ਡਲਹੌਜ਼ੀ ਘੁੰਮਣ ਚਲਾ ਗਿਆ। ਉਸਦੇ ਸਹੁਰੇ ਪਰਿਵਾਰ ਨੇ ਇੱਕ ਵਾਰ ਵੀ ਫੋਨ ਨਾ ਕੀਤਾ। ਜਦੋਂ 2 ਮਹੀਨੇ ਬੀਤ ਗਏ, ਸਹੁਰੇ ਪਰਿਵਾਰ ਵੱਲੋਂ ਕੋਈ ਗੱਲਬਾਤ ਨਾ ਦੇਖ ਕੇ ਰਮਨ ਦੇ ਪਾਪਾ ਵਿਚੋਲੇ ਕੋਲ ਗਏ ਕਿ ਸੰਦੀਪ ਅਤੇ ਉਸਦੇ ਪਰਿਵਾਰ ਕੋਲੋਂ ਪੁੱਛ ਕੇ ਦੱਸਣ ਕਿ ਕੀ ਹੁਣ ਕੀ ਕਰਨਾ ਹੈ। ਜਦ ਵਿਚੋਲਾ ਸੰਦੀਪ ਦੇ ਘਰ ਗਿਆ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਬੰਦੇ ਇਕੱਠੇ ਕਰਨੀ ਆ, ਕੁੜੀ 'ਚ ਨੁਕਸ ਆ, ਸੰਦੀਪ ਦੀ ਟ੍ਰੇਨਿੰਗ ਤੋਂ ਬਾਅਦ ਗੱਲ ਕਰਾਂਗੇ। ਵਿਚੋਲੇ ਨੇ ਰਮਨ ਦੇ ਸਹੁਰੇ ਪਰਿਵਾਰ ਵੱਲੋਂ ਕਹੀ ਗੱਲ ਫੋਨ ਤੇ ਰਮਨ ਦੇ ਪਾਪਾ ਨੂੰ ਦੱਸ ਦਿੱਤੀ। ਸੰਦੀਪ ਟ੍ਰੇਨਿੰਗ ਤੋਂ ਜਦੋਂ ਆਇਆ ਵਾਪਸ ਤੇ ਉਹਨਾਂ ਦੱਸੇ ਆਪਣੇ ਪਰਿਵਾਰ ਨਾਲ ਰਮਨ ਦੇ ਘਰ ਚਲਿਆ ਗਿਆ ਅਤੇ ਉੱਥੇ ਰਮਨ ਦੀ ਸੱਸ ਨੇ ਕਿਹਾ, ਅਸੀਂ ਰਮਨ ਨੂੰ ਲੈਣ ਆਏ ਹਾਂ, ਤੁਸੀਂ ਪਿਛਲੀਆਂ ਗੱਲਾਂ ਭੁੱਲ ਕੇ ਰਮਨ ਨੂੰ ਸਾਡੇ ਨਾਲ ਭੇਜ ਦਿਓ, ਅੱਗੇ ਤੋਂ ਇਹ ਗੱਲ ਦੁਬਾਰਾ ਨਹੀਂ ਹੁੰਦੀ। ਰਮਨ ਦੇ ਪਾਪਾ ਨੇ ਕਿਹਾ, ਜਦੋਂ ਅਸੀਂ ਤੁਹਾਡੇ ਘਰ ਗਏ ਸੀ, ਤੁਹਾਡੇ ਮੁੰਡੇ ਨੇ ਕਹਿ ਦਿੱਤਾ ਸੀ ਕਿ ਆਪਣੀ ਕੁੜੀ ਨੂੰ ਲੈ ਜਾਓ, ਮੈਂ ਨਹੀਂ ਰੱਖਣੀ, ਸਾਨੂੰ ਵੀ ਬੇਇੱਜ਼ਤ ਕੀਤਾ ਸੀ। ਸੰਦੀਪ ਨੇ ਮਾਫ਼ੀ ਮੰਗੀ, ਅੱਗੇ ਤੋਂ ਅਜਿਹਾ ਨਾ ਕਰਨ ਦਾ ਵਾਅਦਾ ਕੀਤਾ। ਰਮਨ ਨੂੰ ਵੀ ਕਿਹਾ ਕਿ ਅਸੀਂ ਪਿਛਲੀਆਂ ਗੱਲਾਂ ਭੁੱਲ ਕੇ ਨਵੇਂ ਸਿਰੇ ਤੋਂ ਸ਼ੁਰੂਆਤ ਕਰੀਏ। ਰਮਨ ਵੀ ਸਭ ਕੁਝ ਭੁੱਲ ਕੇ ਸੰਦੀਪ ਨਾਲ ਆਪਣੇ ਸਹੁਰੇ ਘਰ ਵਾਪਸ ਆ ਗਈ। ਕੁਝ ਦਿਨ ਤਾਂ ਸੰਦੀਪ ਅਤੇ ਉਸਦਾ ਪਰਿਵਾਰ ਰਮਨ ਨਾਲ ਸਹੀ ਰਿਹਾ, ਪਰ ਫਿਰ ਉਹ ਰਮਨ ਨਾਲ ਪਹਿਲਾਂ ਵਰਗਾ ਵਿਵਹਾਰ ਕਰਨ ਲੱਗ ਪਏ। ਸੰਦੀਪ ਨੇ ਰਮਨ ਨੂੰ ਬੁਲਾਉਣਾ ਛੱਡ ਦਿੱਤਾ। ਆਪਣੀ ਮਾਂ ਤੇ ਭੈਣ ਨਾਲ ਮਿਲ ਕੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਜਿਵੇਂ ਕਿ ਤੂੰ ਇੰਨੀ ਸੋਹਣੀ ਨਹੀਂ ਜਿੰਨੀਆਂ ਕੁੜੀਆਂ ਹੁੰਦੀਆਂ ਨੇ, ਮੇਰੇ ਘਰ ਰਹਿਣਾ ਹੈ ਤਾਂ ਨੌਕਰ ਬਣ ਕੇ ਰਹੀ ਜਾ, ਪਰ ਮੈਨੂੰ ਨਾ ਬੁਲਾਈਂ, ਨਾ ਹੀ ਹੱਥ ਲਗਾਈਂ।
ਤੈਨੂੰ ਅਕਲ ਨਹੀਂ ਬਿਲਕੁਲ। ਅੱਕ ਹਾਰ ਇੱਕ ਰਮਨ ਨੇ ਆਪਣੇ ਪਾਪਾ ਨੂੰ ਫੋਨ ਕਰ ਦਿੱਤਾ। ਰਮਨ ਦੇ ਮੋਮ ਅਤੇ ਪਾਪਾ ਰਮਨ ਦੇ ਸਹੁਰੇ ਘਰ ਆਏ ਅਤੇ ਪੁੱਛਿਆ, ਹੁਣ ਕੀ ਗੱਲ ਹੋਈ ਹੈ? ਰਮਨ ਦੀ ਸੱਸ ਨੇ ਰਮਨ ਦੇ ਮਾਤਾ-ਪਿਤਾ ਨੂੰ ਗਲਤ ਬੋਲਣਾ ਸ਼ੁਰੂ ਕਰ ਦਿੱਤਾ। ਸੰਦੀਪ ਨੇ ਵੀ ਕਹਿ ਦਿੱਤਾ, ਅਸੀਂ ਨਹੀਂ ਰੱਖਣੀ ਤੁਹਾਡੀ ਕੁੜੀ, ਲੈ ਜਾਓ। ਪਰ ਰਮਨ ਦੇ ਪਾਪਾ ਨੇ ਕਿਹਾ ਕਿ ਅਸੀਂ ਤੁਹਾਨੂੰ ਇੱਕ ਹਫ਼ਤਾ ਦਿੰਦੇ ਹਾਂ, ਤੁਸੀਂ ਸਾਨੂੰ ਸਲਾਹ ਕਰਕੇ ਦੱਸ ਦਿਓ। ਜਦੋਂ ਕਈ ਦਿਨਾਂ ਬਾਅਦ ਰਮਨ ਦੇ ਮਾਤਾ-ਪਿਤਾ ਆਪਣੇ ਰਿਸ਼ਤੇਦਾਰਾਂ ਦੇ ਘਰ ਗਏ, ਉਹਨਾਂ ਨਾਲ ਗੱਲਬਾਤ ਕੀਤੀ, ਉਸ ਸਹੁਰੇ ਪਰਿਵਾਰ ਦਾ ਉਹੀ ਜਵਾਬ ਸੀ, ਅਸੀਂ ਨਹੀਂ ਰੱਖਣੀ ਤੁਹਾਡੀ ਕੁੜੀ ਅਤੇ ਤੁਹਾਡੇ ਪੈਸੇ ਤੁਹਾਨੂੰ ਦੇ ਦਿੱਤਾ ਜਾਵੇਗਾ। ਸਭ ਰਿਸ਼ਤੇਦਾਰਾਂ ਨੇ ਸੰਦੀਪ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਕਿਹਾ ਕਿ ਤੂੰ ਕੁੜੀ ਦੀ ਗਲਤੀ ਦੱਸ, ਅਸੀਂ ਇਸ ਨੂੰ ਸਮਝਾ ਦੇਵਾਂਗੇ। ਪਰ ਸੰਦੀਪ ਨੇ ਕਿਹਾ ਕਿ ਮੈਂ ਨਹੀਂ ਰੱਖਣਾ ਰਮਨ ਨੂੰ, ਮੇਰਾ ਨਹੀਂ ਦਿਲ ਕਰਦਾ ਇਸ ਨੂੰ ਰੱਖਣ ਦਾ, ਤੁਸੀਂ ਲੈ ਜਾਓ ਇਸ ਨੂੰ ਇੱਥੋਂ। ਜਦੋਂ ਉਹਨਾਂ ਨੇ ਸੰਦੀਪ ਦੀ ਮਾਤਾ ਜੀ ਨਾਲ ਗੱਲ ਕੀਤੀ, ਉਹ ਵੀ ਗਲਤ ਬੋਲਣ ਲੱਗ ਗਏ, ਕਹਿੰਦੇ ਜੇ ਸਾਡਾ ਮੁੰਡਾ ਨਹੀਂ ਰੱਖਣਾ ਚਾਹੁੰਦਾ, ਅਸੀਂ ਕੀ ਕਰਨਾ ਇਸ ਨੂੰ ਰੱਖ ਕੇ। ਅੰਤ ਆਪਸੀ ਸਹਿਮਤੀ ਨਾਲ ਰਮਨ ਅਤੇ ਸੰਦੀਪ ਦੇ ਤਲਾਕ ਲਈ ਅਰਜ਼ੀ ਦਿੱਤੀ ਅਤੇ ਦੋਨਾਂ ਦਾ ਤਲਾਕ ਹੋ ਗਿਆ। ਰਮਨ ਦੇ ਵਿਆਹ ਤੇ ਜਿੰਨੇ ਪੈਸੇ ਲੱਗੇ ਸਨ, ਸੰਦੀਪ ਨੇ ਵਾਪਸ ਕਰ ਦਿੱਤੇ ਸਨ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਬਹੁਤ ਹੀ ਸੋਹਣੀ ਕਹਾਣੀ ਸੀ। ਫਿਰ ਮਿਲਦੇ ਹਾਂ ਕਿਸੇ ਹੋਰ ਕਹਾਣੀ ਨਾਲ। ਧੰਨਵਾਦ ਜੀ।